ਪੰਚਾਇਤਾਂ ਨੂੰ ਮਿਲ ਕੇ ਸਾਰਿਆਂ ਨੂੰ ਬੇਨਤੀ ਕਰਾਂਗੇ ਵੀ ਭਾਈ ਇਹ ਕਾਨੂੰਨ ਰੱਦ ਹੋਣੇ ਚਾਹੀਦੇ ਹਨ।
ਕਿਉਂ ਰੱਦ ਕਰਾਉਣਾ ਚਾਹੁੰਦੇ ਹੋ ਜੀ?
ਰੱਦ ਇਹ ਅਸੀਂ ਤਾਂ ਕਰਾਉ, ਸਾਨੂੰ ਪਤਾ ਹੀ ਆ ਵੀ ਕਿੰਨਾ ਇਹਦੇ ਨਾਲ ਸਾਡੇ ਪੰਜਾਬ 'ਚ ਕਿੰਨਾ ਗੰਦ ਪੈ ਗਿਆ। ਬੀਬੀਆਂ ਜਿਵੇਂ ਨੇ ਬੰਦੇ ਦੋ ਦੋ ਬੀਬੀਆਂ ਰੱਖ ਰੱਖੇ ਨੇ। ਸਾਡਾ ਸੋਨੇ ਦੀ ਚਿੜੀ ਆ ਸਾਡਾ ਪੰਜਾਬ, ਅਸੀਂ ਇਹਨੂੰ ਉਜਾੜਨ ਥੋੜੀ ਦਿੰਦੇ ਆ।
ਬੀਬੀ ਸਾਡੇ ਸਾਹਮਣੇ ਖੜੀ ਹੈ। ਇਹ ਮਤਲਬ ਬੰਦਿਆਂ ਨੂੰ ਇੰਨੀ ਛੂਟ ਦੇ ਰੱਖੀ ਆ, ਚਾਰ ਚਾਰ ਜਨਾਨੀਆਂ ਵੀ ਰੱਖ ਰਹੇ ਨੇ। ਤਾਂ ਉਹ ਜਿਹੜੇ ਮਤਲਬ ਸਾਡੀਆਂ ਧੀਆਂ ਬੇਟੀਆਂ ਦਾ ਕਿੰਨਾ ਮਤਲਬ ਘਟੀਆ ਇਹ ਨੁਕਸਾਨ ਕਰ ਰਹੇ ਨੇ ਇਹ। ਬਾਕੀ ਅਸੀਂ ਜੇ ਬੇਨਤੀ ਕਰਦੇ ਹਾਂ ਸਰਕਾਰ ਨੂੰ ਹੱਥ ਜੋੜ ਅਸੀਂ ਅਰਬਾਂ ਖਰਬਾਂ ਦਲ ਵੱਲੋਂ ਵੀ ਇਹ ਕਾਨੂੰਨ ਬੰਦ ਹੋਣਾ ਚਾਹੀਦਾ ਹੈ। ਤਾਂ ਜਿਵੇਂ ਸਾਡਾ ਪੰਜਾਬ ਹੈ ਜਿਹੜਾ ਇੱਕ ਸੋਨੇ ਦੀ ਚਿੜੀ ਹੈ, ਅਸੀਂ ਮਤਲਬ ਇਹ ਨਹੀਂ ਹੋਣ ਦੇਵਾਂਗੇ ਵੀ ਇੱਕ ਬੰਦਾ ਮਤਲਬ ਦੋ ਦੋ ਜਨਾਨੀਆਂ ਰੱਖੇ ਜਾਂ ਆਪਦੇ ਘਰ ਵਾਲੀ ਨੂੰ ਪੁੱਛੇ ਨਾ। ਇਹ ਕਾਨੂੰਨ ਨੂੰ ਅਸੀਂ ਰੱਦ ਕਰਾਉਣ ਚੱਲੇ ਹਾਂ। ਪਿੰਡਾਂ ਦੇ ਵਿੱਚੋਂ ਪੰਚਾਇਤਾਂ ਤੋਂ ਅੰਗੂਠੇ ਲਵਾ ਕੇ, ਸਾਈਨ ਕਰਾ ਕੇ ਅਸੀਂ ਜੱਜਾਂ ਨੂੰ ਦੇਵਾਂਗੇ। ਗੱਲ ਤੇ ਇਹ ਆ, ਉਹ ਆਪਦੀ ਜਨਾਨੀ ਨੂੰ ਮਤਲਬ ਜਨਾਨੀ ਨੂੰ ਛੱਡ ਕੇ ਤਾਂ ਹੋਰ ਨਾਲ ਜਦੋਂ ਸੰਬੰਧ ਬਣ ਜਾਂਦੇ ਨੇ, ਉਹ ਪਿਛਲੇ ਬੱਚਿਆਂ ਨੂੰ ਛੱਡ ਜਾਂਦਾ, ਸਾਰਾ ਕੁਝ ਉਹ ਦੂਏ ਨੂੰ ਇਹ ਖਵਾਈ ਜਾਂਦਾ, ਫਿਰ ਉਹ ਕਿੱਥੇ ਜਾਊਗੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਜੀ, ਜਿਹੜੀ ਜਥੇਦਾਰ ਜੀ ਨੇ ਇਹ ਵਿਚਾਰ ਕਰੀ ਹੋਈ ਸੀ, ਇੱਕ ਦੋ ਤਿੰਨ ਦਿਨ ਹੋ ਗਏ ਇਸ ਮੁੱਦੇ ਤੇ ਵਿਚਾਰ ਹੋ ਰਹੀ ਸੀ ਜਥੇਦਾਰ ਸ਼ੇਰ ਸਿੰਘ ਜੀ ਨੇ, ਹਨਾ ਜੀ। ਜੇ ਇਸ ਮੁੱਦੇ ਤੇ ਸਾਨੂੰ ਬਹੁਤ ਫੋਨ ਆ ਰਹੇ ਜੀ, ਭੈਣਾਂ ਦੇ, ਸੰਗਤਾਂ ਦੇ, ਹਨਾ, ਵੀਰਾਂ ਦੇ ਵੀ ਫੋਨ ਆ ਰਹੇ ਆ। ਕਈ ਬੀਬੀਆਂ ਵੀ ਆ ਜਿਹੜੀਆਂ ਆਪਦੇ ਬੰਦੇ ਨੂੰ ਪੁੱਛਣ ਨਹੀਂ ਡਈਆਂ, ਜਿਹੜੀਆਂ ਨਜਾਇਜ਼ ਜਿਹੜੇ ਸਬੰਧ ਉਹਨਾਂ ਨੇ ਬਾਹਰ ਰੱਖੇ ਹੋਏ ਆ ਸ਼ਰੇਆਮ। ਜੇ ਉਸ ਮੁੱਦੇ ਤੇ ਕੋਈ ਗੱਲ ਕਰਦਾ ਵਾ ਜਾਂ ਆਦਮੀ ਗੱਲ ਕਰਦਾ ਜਾਂ ਤੀਵੀਂ ਗੱਲ ਕਰਦੀ ਆ, ਉੱਥੇ ਸਰਕਾਰ ਥਾਣੇ ਦੇ ਵਿੱਚ ਜਾਂਦੇ ਚੌਂਕੀ ਤੇ ਚੌਂਕੀ ਥਾਣੇ 'ਚ ਜਿਹੜੇ ਮੁਲਾਜ਼ਮ ਉਹ ਕਹਿ ਦਿੰਦੇ ਕਾਨੂੰਨ ਹੀ ਜੀ ਇਸ ਤਰ੍ਹਾਂ ਚੱਲ ਪਿਆ, ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ ਕੁਛ। ਜਿਹੜੇ ਇਹ ਜਿਹੜੀਆਂ ਮੁੱਦਾ ਨੇ, ਆਪਾਂ ਨੂੰ ਸਾਰਿਆਂ ਨੂੰ ਮਿਲ ਕੇ ਪੰਜਾਬ ਦੇ ਵਿੱਚ, ਪੰਜਾਬ ਦੀਆਂ ਧੀਆਂ ਅੱਗੇ ਵੀ ਬੇਨਤੀ ਆ, ਸਾਰੀ ਸੰਗਤ ਅੱਗੇ ਬੇਨਤੀ ਆ ਵੀ ਸਾਨੂੰ ਰਲ ਕੇ ਇਹ ਮੁੱਦਾ ਜਿਹੜਾ ਚੱਕਣਾ ਪੈਣਾ। ਇੱਥੇ ਹੀ ਬਰਦਾਸ਼ਤ ਕਰ ਲਈਏ ਸ਼ਰੇਆਮ ਵੀ ਸਾਡੀਆਂ ਭੈਣਾਂ ਜਿੰਨੇ ਨਾਲ ਮਰਜ਼ੀ ਵਿਆਹ ਕਰਾਈ ਜਾਣ, ਸਾਡੀਆਂ ਜਿਹੜੀਆਂ ਘਰ ਵਾਲੀਆਂ ਜਿੰਨਾ ਮਰਜ਼ੀ ਰਹੀ ਜਾਣ, ਹਨਾ। ਤੇ ਨਾ ਇਹ ਬੰਦਾ ਬਰਦਾਸ਼ਤ ਕਰ ਸਕਦਾ, ਨਾ ਇੱਕ ਅਣਖੀ ਔਰਤ ਵੀ ਨਹੀਂ ਬਰਦਾਸ਼ਤ ਕਰ ਰਹੀ ਜਿੰਨਾ ਚਿਰ ਆਨੰਦ ਕਾਰਜ ਹੋਏ। ਜਦੋਂ ਆਪਾਂ ਬੱਚੇ ਜੰਮੇ, ਆਨੰਦ ਕਾਰਜ ਕਰਾ ਕੇ ਆਏ ਆ, ਕੋਈ ਜਨਾਨੀ ਅਣਖੀ ਕਿੱਦਾਂ ਬਰਦਾਸ਼ਤ ਕਰ ਲੂਗੀ ਮੇਰੇ ਆਦਮੀ ਦੇ ਬਰਾਬਰ ਕੋਈ ਦੂਜੀ ਬਹਿ ਜਾਊਗੀ? ਕਰ ਸਕਦੀ ਕੋਈ? ਕਿਉਂਕਿ ਇਸੇ ਮੁੱਦੇ ਦੇ ਉੱਤੇ ਬਹੁਤ ਜ਼ਿਆਦਾ ਘਰ ਜਿਹੜੇ ਨਾ ਬਰਬਾਦ ਹੋ ਰਹੇ ਆ।